ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਗਗਨਪ੍ਰੀਤ ਸੱਪਲ ਦੁਆਰਾ ਲਿਖੀ ਗਈ ਦੋ ਭੈਣਾਂ ਦੀ ਕਹਾਣੀ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਆਰਥਿਕ ਪੱਖੋਂ ਤੰਗ ਬਾਲੀ ਨੂੰ ਆਪਣੇ ਪਰਿਵਾਰ ਨੂੰ ਚਲਾਉਣ ਤੇ ਬਹੁਤ ਮੁਸ਼ਕਿਲ ਆ ਰਹੀ ਸੀ। ਉਸ ਦੇ ਦੋ ਕੁੜੀਆਂ ਤੇ ਇੱਕ ਮੁੰਡਾ ਸੀ ਤੇ ਉਸ ਦੀ ਘਰਵਾਲੀ। ਬਾਲੀ ਮਿਹਨਤ ਮਜ਼ਦੂਰੀ ਕਰਕੇ ਥੋੜ੍ਹੇ ਜਿਹੇ ਪੈਸੇ ਕਮਾਉਂਦਾ। ਪਰਿਵਾਰ ਵੱਡਾ ਹੋਣ ਕਰਕੇ ਕਮਾਏ ਹੋਏ ਪੈਸੇ ਵੀ ਪੂਰੇ ਨਾ ਪੈਂਦੇ। ਧੰਨੋ ਵੀ ਲੋਕਾਂ ਦੇ ਘਰਾਂ ਵਿੱਚ ਝਾੜੂ ਪੋਚਾ ਕਰਕੇ ਥੋੜ੍ਹੇ ਜਿਹੇ ਪੈਸੇ ਜੁਟਾ ਪਾਉਂਦੀ। ਫਿਰ ਵੀ ਤਿੰਨ ਬੱਚਿਆਂ ਦਾ ਪੇਟ ਭਰਨਾ ਬਹੁਤ ਹੀ ਔਖਾ ਹੋ ਰਿਹਾ ਸੀ। ਤਿੰਨ ਬੱਚੇ ਛੋਟੇ ਹੀ ਸਨ। ਦੋਵੇਂ ਕੁੜੀਆਂ ਅੱਠ ਨੌ ਸਾਲ ਦੀਆਂ ਹੋਣਗੀਆਂ, ਮੁੰਡਾ ਹਾਲੇ ਦੋ ਸਾਲ ਦਾ ਸੀ। ਬਾਲੀ ਤੇ ਧੰਨੋ ਬਹੁਤ ਹੀ ਪਰੇਸ਼ਾਨ ਰਹਿੰਦੇ ਹਨ ਕਿ ਇੰਨੀ ਮਹਿੰਗਾਈ ਵਿੱਚ ਉਹ ਬੱਚਿਆਂ ਦੇ ਪੇਟ ਕਿਵੇਂ ਭਰਨਗੇ। ਰੋਟੀ ਹੀ ਮਸਾਂ ਪੂਰੀ ਪੈਂਦੀ ਸੀ। ਉਹਨਾਂ ਨੂੰ ਪੜ੍ਹਾਉਣ ਲਿਖਾਉਣ ਕੀ ਕਿੱਦਾਂ, ਉਹਨਾਂ ਦੀ ਸਮਝ ਤੋਂ ਬਾਹਰ ਸੀ। ਜਿਵੇਂ ਤਿਵੇਂ ਕਰਕੇ ਪੇਟ ਭਰਦੇ ਸੀ। ਬਾਲੀ ਹੁਣ ਦਿਨੇ ਤਾਂ ਕੰਮ ਕਰਦਾ ਹੀ ਸੀ, ਹੁਣ ਉਸਨੇ ਰਾਤ ਨੂੰ ਵੀ ਕੰਮ ਕਰਨ ਬਾਰੇ ਸੋਚਿਆ। ਘਰ ਦੀ ਹਾਲਤ ਵੀ ਠੀਕ ਨਹੀਂ ਸੀ। ਜਦੋਂ ਮੀਂਹ ਹਨੇਰੀ ਆਉਣੀ ਤਾਂ ਬਾਰਿਸ਼ ਨਾਲ ਸੱਤ ਚੋਣ ਲੱਗ ਪੈਂਦੀ। ਘਰ ਦੀ ਹਾਲਤ ਅਸਤ ਵਿਅਸਤ ਹੋ ਜਾਂਦੀ, ਹਨੇਰੀ ਛੱਤਾਂ ਚੋਣ ਲੱਗ ਪੈਂਦੀਆਂ। ਸੋ ਸਾਰੀ ਰਾਤ ਪਰੇਸ਼ਾਨੀ 'ਚ ਕੱਟਦੇ ਤੇ ਜਾਗ ਕੇ ਕੱਟਦੇ ਸਨ। ਉਹਨਾਂ ਨੇ ਬੱਚਿਆਂ ਲਈ ਕੀ ਫੈਸਲਾ ਲਿਆ? ਹੋ ਸਕਦਾ ਉਹਨਾਂ ਦੇ ਭਵਿੱਖ ਲਈ ਵਧੀਆ ਫੈਸਲਾ ਲਿਆ ਹੋਵੇ। ਬਾਲੀ ਤੇ ਧੰਨੇ ਨੇ ਆਪਣੇ ਬੱਚਿਆਂ ਨੂੰ ਅਮੀਰ ਘਰ ਦੇਣ ਦਾ ਫੈਸਲਾ ਕੀਤਾ, ਜਿਨ੍ਹਾਂ ਕੋਲ ਕੋਈ ਔਲਾਦ ਨਾ ਹੋਵੇ। ਪਰ ਬੱਚੇ ਉਹਨਾਂ ਦੇ ਫੈਸਲੇ ਤੋਂ ਖੁਸ਼ ਨਹੀਂ ਸਨ। ਬਾਲੀ ਨੇ ਪਹਿਲਾਂ ਹੀ ਇੱਕ ਪਰਿਵਾਰ ਨੂੰ ਗੱਲ ਕੀਤੀ ਹੋਈ ਸੀ ਕਿ ਇੱਕ ਆਪਣੀ ਕੁੜੀ ਉਹਨਾਂ ਨੂੰ ਦੇ ਦੇਣਗੇ। ਬਾਲੀ ਤੇ ਧੰਨੋ ਨੇ ਗੀਤ ਦਾ ਮਨ ਰੱਖਣ ਲਈ ਉਸ ਨੂੰ ਮਨਪਸੰਦ ਚੀਜ਼ਾਂ ਲਿਆ ਕੇ ਦਿੱਤੀਆਂ, ਪਰ ਉਸ ਨੂੰ ਪਸੰਦ ਦੀਆਂ ਚੀਜ਼ਾਂ ਲਿਆ ਕੇ ਦਿੱਤੀਆਂ, ਪਰ ਗੀਤ ਖੁਸ਼ ਨਹੀਂ ਸੀ, ਉਦਾਸ ਸੀ। ਦੋ ਦਿਨਾਂ ਬਾਅਦ ਉਹਨਾਂ ਨੇ ਭਿੱਜੀਆਂ ਅੱਖਾਂ ਨਾਲ ਅਖੀਰ ਪਰਿਵਾਰ ਨੂੰ ਸੌਂਪ ਦਿੱਤਾ। ਅਮੀਰ ਪਰਿਵਾਰ ਨੇ ਅੰਦਰ ਖਾਤੇ ਗੀਤ ਦੇ ਪਰਿਵਾਰ ਨੂੰ ਕਾਫੀ ਮੋਟੀ ਰਕਮ ਦਿੱਤੀ। ਬੇਸ਼ੱਕ ਗੀਤ ਨੂੰ ਇਸ ਦਾ ਪਤਾ ਸੀ। ਉਸ ਦੇ ਮਾਤਾ-ਪਿਤਾ ਵੀ ਰਕਮ ਲੈ ਕੇ ਖੁਸ਼ ਵੀ ਸਨ ਤੇ ਗੀਤ ਦੇ ਵਿਛੋੜੇ 'ਚ ਦੁਖੀ ਵੀ ਸਨ। ਕੁਝ ਦਿਨ ਹੋਏ ਇੱਕ ਹੋਰ ਮਿਡਲ ਕਲਾਸ ਫੈਮਿਲੀ ਨੂੰ ਔਲਾਦ ਦੀ ਘਾਟ ਸੀ। ਉਸ ਮਿਡਲ ਕਲਾਸ ਫੈਮਿਲੀ ਨੂੰ ਪਤਾ ਸੀ ਕਿ ਬਾਲੀ ਧੰਨੋ ਆਪਣੀ ਕੁੜੀ ਨੂੰ ਗੋਦ ਦੇਣਾ ਚਾਹੁੰਦੇ ਹਨ। ਇਸ ਦੇ ਬਦਲੇ ਕੁਝ ਪੈਸਿਆਂ ਦੀ ਮੰਗ ਵੀ ਕਰਦੇ ਸਨ। ਇਹ ਪਰਿਵਾਰ ਬਾਲੀ ਤੇ ਧੰਨੋ ਕੋਲ ਆਇਆ ਤੇ ਉਹਨਾਂ ਤੋਂ ਉਹਨਾਂ ਆਪਣੀ ਗੱਲ ਉਹਨਾਂ ਕੋਲ ਰੱਖੀ ਕਿ ਉਹ ਜ਼ਿਆਦਾ ਪੈਸੇ ਨਹੀਂ ਦੇ ਸਕਦੇ, ਉਹ ਕੁੜੀ ਨੂੰ ਪਿਆਰ ਨਾਲ ਪਾਲਣਗੇ ਤੇ ਭਵਿੱਖ ਵੀ ਵਧੀਆ ਬਣਾਵਾਂਗੇ। ਪਰ ਬਾਲੀ ਤੇ ਧੰਨੋ ਦੇ ਲਾਲਚ ਨੇ ਉਹਨਾਂ ਤੋਂ ਘੱਟ ਪੈਸੇ ਲੈਣ ਤੋਂ ਇਨਕਾਰ ਕਰ ਦਿੱਤਾ।
ਇਹ ਸਾਡਾ ਖੂਨ ਆ, ਅਸੀਂ ਪੈਸੇ ਘੱਟ ਕਿਵੇਂ ਲਈਏ? ਮੀਤ ਇਹ ਦੇਖ ਰਹੀ ਸੀ ਤੇ ਸਮਝ ਚੁੱਕੀ ਸੀ। ਮਾਤਾ ਪਿਤਾ ਦੀ ਗਰੀਬੀ ਤਾਂ ਸੀ, ਪਰ ਉਹਨਾਂ ਦੇ ਮਨ ਦੇ ਵਿੱਚ ਲਾਲਚ ਆ ਗਿਆ। ਮੀਤ ਨੇ ਸਾਹਮਣੇ ਆ ਕੇ ਕਿਹਾ ਕਿ ਉਹ ਇਸ ਪਰਿਵਾਰ ਨਾਲ ਹੀ ਜਾਵੇਗੀ। ਮਾਤਾ ਪਿਤਾ ਹੈਰਾਨ ਹੋ ਗਏ, ਪਰ ਚੁੱਪ ਰਹੇ। ਮਿਡਲ ਕਲਾਸ ਫੈਮਿਲੀ ਨੇ ਬਾਲੀ ਤੇ ਧੰਨੋ ਨੂੰ ਪੈਸੇ ਦਿੱਤੇ ਤੇ ਮੀਤ ਨੂੰ ਲੈ ਗਏ। ਹੋਣੀ ਤੇ ਗਰੀਬੀ ਨੇ ਦੋਹਾਂ ਭੈਣਾਂ ਨੂੰ ਵੱਖ ਅਲੱਗ ਪਰਿਵਾਰਾਂ ਵਿੱਚ ਭੇਜ ਦਿੱਤਾ। ਜ਼ਿੰਦਗੀ ਦੇ ਉਤਰਾਅ ਚੜ੍ਹਾਅ ਆਉਂਦੇ ਰਹਿੰਦੇ ਹਨ। ਗੀਤ ਹੁਣ ਨੈਂਸੀ ਬਣ ਗਈ। ਨੈਂਸੀ ਹੁਣ ਪਰਿਵਾਰ ਦੇ ਤੌਰ ਤਰੀਕੇ ਦੇ ਰਹਿਣ ਸਹਿਣ ਸਿੱਖ ਗਈ। ਅਮੀਰ ਪਰਿਵਾਰ ਨੇ ਨੈਂਸੀ ਲਈ ਇੱਕ ਆਇਆ ਪਾਲਣ ਪੋਸ਼ਣ ਲਈ ਰੱਖੇ। ਆਸ਼ਾ ਨੂੰ ਨੈਂਸੀ ਨੂੰ ਕੱਪੜੇ ਪਾਉਣ ਤੇ ਖਾਣਾ ਖਾਣ ਦੇ ਢੰਗ ਸਿਖਾਉਣ ਲਈ ਰੱਖੀ। ਨੈਂਸੀ ਨੂੰ ਪਹਿਲਾਂ ਪਹਿਲ ਸਮਝ ਮੁਸ਼ਕਿਲ ਲੱਗਿਆ ਤੇ ਇਸ ਰੂਟੀਨ ਦੀ ਆਦਤ ਪਾ ਲਈ, ਪਰ ਉਹ ਆਪਣੇ ਮਾਤਾ-ਪਿਤਾ ਨੂੰ ਯਾਦ ਕਰਦੀ ਰਹਿੰਦੀ ਸੀ। ਸਮਾਂ ਬੀਤ ਗਿਆ, ਉਸਨੇ ਆਪਣੇ ਅਨੁਸਾਰ ਢਾਲ ਲਿਆ ਤੇ ਮਾਤਾ-ਪਿਤਾ ਨੂੰ ਯਾਦ ਕਰਦੀ ਰਹਿੰਦੀ ਸੀ। ਸਮਾਂ ਬੀਤ ਗਿਆ, ਉਸਨੇ ਆਪਣੇ ਅਨੁਸਾਰ ਆਪਣੇ ਆਪ ਨੂੰ ਢਾਲ ਲਿਆ ਤੇ ਮਾਤਾ-ਪਿਤਾ ਨੂੰ ਭੁੱਲ ਗਈ। ਉਸਦੇ ਪਿਤਾ ਬਿਜ਼ਨਸਮੈਨ ਸਨ, ਦਫ਼ਤਰ ਚਲੇ ਜਾਂਦੇ ਤੇ ਮਾਤਾ ਨੂੰ ਕਿੱਟੀ ਪਾਰਟੀ ਤੋਂ ਵਿਹਲ ਨਾ ਮਿਲਦੀ। ਨੈਂਸੀ ਇਕੱਲੀ ਹੀ ਘਰ 'ਚ ਰਹਿ ਜਾਂਦੀ। ਭਾਵ ਉਹ ਸਕੂਲ ਜਾਣ ਲੱਗ ਪਈ ਸੀ, ਪਰ ਉਹ ਸਕੂਲ ਤੋਂ ਬਾਅਦ ਉਸ ਨੂੰ ਇਕੱਲਾਪਨ ਖਾਂਦਾ ਰਹਿੰਦਾ। ਨੈਂਸੀ ਹੁਣ ਜਵਾਨੀ ਦੀ ਦਹਿਲੀਜ਼ ਤੇ ਨਿਕਲਣ ਲਈ ਮੋਬਾਈਲ ਤੇ ਦੋਸਤ ਬਣਾਉਣੇ ਸ਼ੁਰੂ ਕਰ ਦਿੱਤੇ। ਉਹ ਆਪਣੀਆਂ ਸਹੇਲੀਆਂ ਤੇ ਦੋਸਤਾਂ ਨਾਲ ਅਕਸਰ ਕਲੱਬ ਚਲੀ ਜਾਂਦੀ। ਕਈ ਵਾਰੀ ਉਹ ਕਾਕਟੇਲ ਪਾਰਟੀਆਂ 'ਚੋਂ ਜ਼ਿਆਦਾ ਪੀ ਕੇ ਆ ਜਾਂਦੀ ਸੀ। ਭਾਵੇਂ ਉਸਦੇ ਮਾਤਾ-ਪਿਤਾ ਉਸ ਵੱਲ ਧਿਆਨ ਤਾਂ ਦਿੰਦੇ, ਨੈਂਸੀ ਦੀਆਂ ਇਹਨਾਂ ਆਦਤਾਂ ਵੱਲ ਧਿਆਨ ਨਾ ਦਿੰਦੇ। ਸਕੂਲ ਤੋਂ ਕਾਲਜ ਦੀ ਪੜ੍ਹਾਈ ਕਰ ਲਈ। ਕਾਲਜ ਵਿੱਚ ਉਸਦੇ ਦੋਸਤ ਬਣ ਗਏ। ਉਹ ਹਰ ਰੋਜ਼ ਆਪਣੇ ਦੋਸਤਾਂ ਤੇ ਸਹੇਲੀਆਂ ਨਾਲ ਕਲੱਬ ਜਾਂਦੀ। ਉਸਦੇ ਮਾਤਾ-ਪਿਤਾ ਨੇ ਕੋਈ ਪੈਸਿਆਂ ਦਾ ਹਿਸਾਬ ਨਹੀਂ ਪੁੱਛਿਆ। ਮੀਤ ਹੁਣ ਪਰੀ ਬਣ ਗਈ। ਫ੍ਰੀ ਮਿਡਲ ਕਲਾਸ ਪਰਿਵਾਰ ਵਿੱਚ ਵੱਡੀ ਹੋ ਜਾਂਦੀ ਆ। ਉਸ ਵਿੱਚ ਹਰ ਤਰ੍ਹਾਂ ਦੇ ਗੁਣ ਆ ਜਾਂਦੇ ਹਨ। ਉਹਨਾਂ ਦਾ ਹਰ ਸਹਿਯੋਗ ਮਿਲਦਾ ਹੈ। ਮਾਤਾ-ਪਿਤਾ ਪਿਆਰ ਕਰਦੇ ਸਨ। ਪਰੀ ਦੇ ਮਾਤਾ-ਪਿਤਾ ਉਸ ਦੀ ਛੋਟੀ-ਮੋਟੀ ਜ਼ਰੂਰਤ ਪੂਰੀ ਕਰਦੇ ਸਨ, ਉਸ ਨੂੰ ਵੱਧ ਤੋਂ ਵੱਧ ਵਕਤ ਦਿੰਦੇ। ਪਰੀ ਜਦੋਂ ਜਦ ਵੀ ਕਾਲਜ ਤੋਂ ਆਉਂਦੀ ਤੇ ਮਾਤਾ ਨਾਲ ਪਿਆਰ ਨਾਲ ਗਲੇ ਲਗਾਉਂਦੀ ਤੇ ਘਰ ਦੇ ਕੰਮ ਸਿਖਾਉਂਦੀ। ਪਰੀ ਨੂੰ ਖਾਣ ਪੀਣ ਤੇ ਪਹਿਨਣ ਦੀ ਕੋਈ ਕਮੀ ਨਾ ਰਹਿਣ ਦਿੰਦੇ। ਪਰੀ ਦਾ ਪਿਤਾ ਵੀ ਉਸ ਦਾ ਵਿਸ਼ੇਸ਼ ਧਿਆਨ ਰੱਖਦਾ, ਉਸ ਲਈ ਕਈ ਤੋਹਫੇ ਲੈ ਕੇ ਆਉਂਦਾ, ਜਿਵੇਂ ਕਿ ਕਿਤਾਬਾਂ। ਸ਼ਾਮ ਨੂੰ ਅਕਸਰ ਉਹ ਪਾਰਕ ਵਿੱਚ ਚਲੇ ਜਾਂਦੇ ਤੇ ਵੱਧ ਤੋਂ ਵੱਧ ਸਮਾਂ ਉਸ ਨਾਲ ਬਿਤਾਉਂਦੇ। ਪਰੀ ਇੱਕ ਸੋਹਣੀ ਮੁਟਿਆਰ ਬਣ ਗਈ, ਦੁਨੀਆਂਦਾਰੀ ਦੀ ਹਰ ਗੱਲ ਸਮਝ ਗਈ। ਪਰ ਇਹ ਫਾਲਤੂ ਕੋਈ ਗਲਤ ਦੋਸਤ ਜਾਂ ਸਹੇਲੀ ਨਹੀਂ ਸੀ, ਪਰ ਕਿਤੇ ਨਾ ਕਿਤੇ ਧੁੰਦਲੀ ਯਾਦ ਵਿੱਚ ਮਾਤਾ-ਪਿਤਾ ਯਾਦ ਆਉਂਦੇ। ਉਹਦਾ ਮਨ ਉਦਾਸ ਹੋ ਜਾਂਦਾ, ਫਿਰ ਆਪਣੀ ਤਕਦੀਰ ਤੇ ਖੁਸ਼ ਹੋ ਜਾਂਦੀ ਤੇ ਮੈਨੂੰ ਰੱਬ ਦਾ ਸ਼ੁਕਰਾਨਾ ਕਰ ਦਿੰਦੀ। ਨੈਂਸੀ ਦੀਆਂ ਆਦਤਾਂ ਵਿਗੜ ਚੁੱਕੀਆਂ ਸਨ। ਚੰਗਾ ਪਾਲਣ ਪੋਸ਼ਣ ਤੇ ਮਾਤਾ-ਪਿਤਾ ਦਾ ਸਾਥ ਨਾ ਮਿਲਣ ਕਾਰਨ ਜ਼ਿੰਦਗੀ ਦੀ ਗਲਤ ਰਾਹ ਤੇ ਤੁਰ ਗਈ। ਅੱਗੋਂ ਪੜ੍ਹਾਈ ਕਰਨ ਦੀ ਰੁਚੀ ਨਹੀਂ ਰਹੀ। ਵੈਸੇ ਵੀ ਪੈਸਿਆਂ ਦੀ ਬਦੌਲਤ ਨੂੰ ਉਸ ਨੂੰ ਅੱਗੇ ਪੜ੍ਹਨ ਦੀ ਲੋੜ ਨਹੀਂ ਸੀ। ਮਾਤਾ-ਪਿਤਾ ਦਾ ਪਿਆਰ ਦਾ ਸਹਿਯੋਗ ਨਾ ਮਿਲਣ ਕਾਰਨ ਗਲਤ ਰਾਹ ਤੇ ਤੁਰ ਗਈ। ਨੈਂਸੀ ਦੀ ਆਦਤ ਇੰਨੀ ਵਿਗੜ ਗਈ, ਡਰਿੰਕ ਤੇ ਸਮੋਕਿੰਗ ਤੋਂ ਇਲਾਵਾ ਹੋਰ ਵੀ ਨਸ਼ੇ ਜਿਵੇਂ ਚਿੱਟਾ, ਚਰਸ ਤੇ ਗਾਂਜਾ ਆਦਿ ਕਰਨ ਲੱਗ ਪਈ। ਨੈਂਸੀ ਨਸ਼ੇ ਦੀ ਦਲਦਲ 'ਚ ਫਸ ਗਈ ਕਿ ਉਸ ਦਾ ਨਿਕਲਣਾ ਮੁਸ਼ਕਿਲ ਸੀ, ਪਰ ਉਸ ਦੇ ਮਾਤਾ-ਪਿਤਾ ਇਸ ਗੱਲ ਤੇ ਬੇਫਿਕਰ ਸਨ। ਦੂਸਰੇ ਪਾਸੇ ਲਾਡਲੀ ਪਰੀ ਆਪਣੇ ਮਾਤਾ-ਪਿਤਾ ਦੀ ਰੂਹ ਬਣ ਗਈ ਸੀ। ਉਹ ਅਕਸਰ ਸੋਚਦੀ ਕਿ ਉਸ ਨੂੰ ਆਪਣੇ ਪਿਤਾ ਦੀ ਮਦਦ ਕਰਨੀ ਚਾਹੀਦੀ ਆ, ਇਸ ਲਈ ਉਸਨੇ ਆਪਣੀ ਯੋਗਤਾ ਕਈ ਥਾਵਾਂ ਤੇ ਪੱਤਰ ਦੇ ਰੱਖੇ ਸਨ। ਅੱਜ ਅਚਾਨਕ ਉਸ ਨੂੰ ਨੌਕਰੀ ਮਿਲ ਗਈ, ਚੰਗੀ ਤਨਖਾਹ ਵੀ ਸੀ। ਉਸ ਦੇ ਮਾਤਾ-ਪਿਤਾ ਨੇ ਸਹਿਮਤੀ ਦੇ ਦਿੱਤੀ। ਮਾਤਾ-ਪਿਤਾ ਦੀ ਖਰਚੇ 'ਚ ਮਦਦ ਕਰਨ ਲੱਗੀ। ਨੈਂਸੀ ਨਸ਼ੇ ਦੇ ਕਾਰਨ ਗਲਤ ਰਸਤੇ ਤੇ ਪਹੁੰਚ ਗਈ ਤੇ ਪਰੀ ਇੱਕ ਵਧੀਆ ਜ਼ਿੰਮੇਵਾਰ ਧੀ ਬਣ ਗਈ। ਆਫਿਸ ਵਿੱਚੋਂ ਪਰੀ ਨੂੰ ਕੁਝ ਕੁ ਨਾਮਾਂ ਦੀ ਲਿਸਟ ਦਿੱਤੀ ਗਈ। ਲਿਸਟ ਅਨੁਸਾਰ ਉਸਨੇ ਘਰ ਵਿੱਚ ਜਾ ਕੇ ਲਿਸਟ ਪੱਤਰੀ ਨੂੰ ਮਿਲਣਾ ਸੀ। ਲਿਸਟ 'ਚ ਨਾਮ ਲਿਖੇ ਇਸ ਤਰ੍ਹਾਂ ਦੇ ਹਨ: ਨੈਂਸੀ, ਭੁਪਿੰਦਰ ਕੌਰ, ਜੋਬਨਪ੍ਰੀਤ, ਕਮਲੇਸ਼, ਸ਼ਿਲਪਾ ਰਾਣੀ ਆਦਿ। ਲਿਸਟ ਅਨੁਸਾਰ ਪਰੀ ਨੈਂਸੀ ਦੇ ਘਰ ਨੂੰ ਚੱਲ ਪਈ ਸੀ। ਪਰੀ ਇੱਕ ਗੁਪਤ ਵਿਭਾਗ ਸਰਕਾਰ ਨਾਲ ਐਫੀਲੀਏਟਡ ਕੰਪਨੀ ਦੀ ਮੁਲਾਜ਼ਮ ਸੀ। ਉਹ ਨਸ਼ੇ ਛੁਡਾਉਣ ਦੇ ਲਈ ਦਵਾਈ ਵੰਡਦੀ ਸੀ ਤੇ ਫ੍ਰੀ ਦਵਾਈਆਂ ਤੇ ਹੋਰ ਚੀਜ਼ਾਂ ਵੀ ਦਿੰਦੀ ਸੀ ਜੋ ਨਸ਼ੇ ਛੱਡਣ 'ਚ ਸਹਾਇਕ ਹੁੰਦੀਆਂ। ਪਰੀ ਲਿਸਟ ਮੁਤਾਬਕ ਨੈਂਸੀ ਦੇ ਘਰ ਗਈ ਤੇ ਜਾ ਕੇ ਦੱਸਿਆ ਕਿ ਉਹ ਗੁਪਤ ਕੰਪਨੀ ਵੱਲੋਂ ਆਈ ਆ ਤੇ ਨਸ਼ੇ ਛੁਡਾਉਣ ਬਾਰੇ ਉਸ ਨੂੰ ਦੱਸਦੇ ਹੋਏ ਉਸ ਨੂੰ ਨਸ਼ੇ ਦੀ ਆਦਤ ਦਾ ਕਾਰਨ ਪੁੱਛਦੀ ਆ। ਨੈਂਸੀ ਉਸ ਨੂੰ ਦੱਸਦੀ ਆ ਕਿ ਇਸ ਦਾ ਕਾਰਨ ਇਕੱਲਾਪਨ ਤੇ ਮਾਤਾ-ਪਿਤਾ ਦਾ ਪਿਆਰ ਨਾ ਮਿਲਣਾ ਹੈ, ਕਹਿ ਕੇ ਰੋਣ ਲੱਗ ਜਾਂਦੀ ਆ ਤੇ ਰੋਂਦੀ ਹੋਈ ਬੋਲਦੀ ਆ ਕਿ ਪਹਿਲਾਂ ਵਾਲੇ ਮਾਤਾ-ਪਿਤਾ ਤੇ ਹੁਣ ਵਾਲੇ। ਪਰੀ ਨੈਂਸੀ ਦੇ ਮੋਢੇ ਤੇ ਹੱਥ ਰੱਖ ਕੇ ਪੁੱਛਦੀ ਆ, ਤੁਸੀਂ ਦੱਸੋ ਜੋ ਕਹਿਣਾ ਚਾਹੁੰਦੇ ਹੋ। ਨੈਂਸੀ ਕਹਿੰਦੀ ਆ, ਬਹੁਤ ਸਾਲ ਪਹਿਲਾਂ ਮੇਰੇ ਮਾਤਾ-ਪਿਤਾ ਨੇ ਲਾਲਚ ਸਦਕੇ ਮੈਨੂੰ ਇਸ ਪਰਿਵਾਰ 'ਚ ਗੋਦ ਦੇ ਦਿੱਤਾ ਤੇ ਮੇਰੀ ਭੈਣ ਜਿਸ ਨੂੰ ਹੋਰ ਪਰਿਵਾਰ 'ਚ ਭੇਜ ਕੇ ਸਾਨੂੰ ਦੋਵਾਂ ਭੈਣਾਂ ਨੂੰ ਇੱਕ ਦੂਜੇ ਤੋਂ ਦੂਰ ਕਰ ਦਿੱਤਾ। ਭੈਣ? ਪਰੀ ਕਹਿੰਦੀ, ਤੁਸੀਂ ਮੈਨੂੰ ਦੱਸੋ ਪਹਿਲਾਂ ਵਾਲੇ ਪਰਿਵਾਰ ਬਾਰੇ। ਨੈਂਸੀ ਜਦੋਂ ਪਹਿਲਾਂ ਵਾਲੇ ਪਰਿਵਾਰ ਦੀ ਗੱਲ ਕਰਦੀ ਆ ਤਾਂ ਆਪਣੀ ਭੈਣ ਮੀਤ ਤੇ ਮਾਤਾ-ਪਿਤਾ ਬਾਰੇ ਪਰੀ ਦੀਆਂ ਅੱਖਾਂ 'ਚੋਂ ਆਪ ਮੁਹਾਰੇ ਹੀ ਹੰਝੂ ਵਗਣ ਲੱਗ ਪੈਂਦੇ ਹਨ। ਪਰੀ ਆਪਣੀ ਜਗ੍ਹਾ ਤੋਂ ਖੜ੍ਹੀ ਹੋ ਜਾਂਦੀ ਆ। ਉਸ ਨੂੰ ਆਪਣਾ ਪਰਿਵਾਰ ਤੇ ਗੀਤ ਯਾਦ ਆ ਜਾਂਦੇ ਹਨ ਤੇ ਉਸਦੇ ਹੱਥ 'ਚ ਫੜੀ ਲਿਸਟ ਨੀਚੇ ਗਿਰ ਜਾਂਦੀ ਆ। ਪਰੀ ਦੀਆਂ ਅੱਖਾਂ ਵਿੱਚ ਆਪਣੀ ਵਿਛੜੀ ਭੈਣ ਨੂੰ ਮਿਲਣ ਦੀ ਖੁਸ਼ੀ ਦੇ ਹੰਝੂ ਪਾਣੀ ਦੇ ਹੜ੍ਹ ਵਾਂਗ ਵਹਿਣ ਲੱਗੇ। ਜਿਵੇਂ ਇੱਕ ਲੋਹੇ ਨੂੰ ਚੁੰਬਕ ਚਿੰਬੜ ਜਾਂਦੀ ਆ, ਉਸੇ ਤਰ੍ਹਾਂ ਪਰੀ ਨੈਂਸੀ ਨੂੰ ਗਲੇ ਲਗਾ ਲੈਂਦੀ ਆ। ਧੰਨਵਾਦ ਜੀ। ਇਹੋ ਜਿਹੀਆਂ ਪਰਿਵਾਰਿਕ ਤੇ ਸਮਾਜਿਕ ਕਹਾਣੀਆਂ ਸੁਣਨ ਦੇ ਲਈ ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।